ਸੀਗੇ ਗੋਗੀ ਜੀ, ਬਹੁਤ ਦਿਲਦਾਰ ਸਾਥੀ ਸੀਗੇ, ਦਲੇਰ ਸੀਗੇ, ਬੇਬਾਕ ਸੀਗੇ। ਲੋਕਾਂ ਦੀ ਗੱਲ ਹਮੇਸ਼ਾ ਖੁੱਲ੍ਹ ਕੇ ਆਪੋਜੀਸ਼ਨ ਦੇ ਤਾਂ ਕਰਦੇ ਕਰਦੇ ਸੀਗੇ, ਜਿੱਥੇ ਸਰਕਾਰ ਦੇ ਵਿੱਚ ਵੀ ਕਮੀ ਪੇਸ਼ੀ ਲੱਗਦੀ ਸੀਗੀ, ਖੁੱਲ੍ਹ ਕੇ ਗੱਲ ਕਰਦੇ ਸੀਗੇ। ਇਹੋ ਜਿਹੇ ਸਾਥੀ ਜਦੋਂ ਜਾਂਦੇ ਨੇ ਤੇ ਪੂਰੇ ਸਮਾਜ ਨੂੰ ਘਾਟਾ ਪੈਂਦਾ ਹੈ।
ਪਤਾ ਲੱਗ ਪਾਏ ਕਿ
ਕਾਰਨ ਕਾਰਨ ਬੜਾ ਬੜਾ ਕਲੀਅਰ ਹੈ ਜੀ। ਅ, ਪਰਿਵਾਰ ਨੇ ਦੱਸਿਆ, ਪੁਲਿਸ ਨੇ ਵੀ ਵੈਰੀਫਾਈ ਸਾਰਾ ਕਰ ਲਿਆ। ਅ, ਰਾਤ ਨੂੰ ਉਹਨਾਂ ਦੀ ਆਦਤ ਹੁੰਦੀ ਸੀ ਕਿ ਕਈ ਵਾਰੀ ਫ੍ਰੀ ਹੋ ਕੇ ਉਹ ਆਪਦਾ ਜਿਹੜਾ ਲਾਇਸੈਂਸੀ ਵੈਪਨ ਹੈ ਉਹਨੂੰ ਸਾਫ਼ ਸਫਾਈ ਕਰਦੇ ਸੀ, ਉਹਦੀ ਕਲੀਨਿੰਗ ਕਰਦੇ ਸੀਗੇ ਤੇ ਉਹ ਕਰਦਿਆਂ ਅ, ਚੱਲ ਗਿਆ ਤੇ ਜਿਹਦੀ ਵਜ੍ਹਾ ਕਰਕੇ ਡੈਥ ਹੋਈ ਹੈ।
ਦੀ ਗੋਲੀ ਚੱਲਣ ਨਾਲ ਰਾਤ ਪਤਾ ਲੱਗਾ, ਰਾਤ ਵੀ ਹੋ ਕੇ ਗਿਆ ਤੇ ਬਹੁਤ ਵੱਡਾ ਘਾਟਾ ਪਿਆ ਜੀ ਸਾਨੂੰ।
ਸਰ, ਕਾਰਨ ਕੀ ਰਿਹਾ ਗੋਲੀ ਜਿਹੜੀ ਉਹ ਚੱਲੀ ਕਿੱਦਾਂ?
ਨਹੀਂ, ਕਾਰਨ ਅਚਾਨਕ ਚੱਲੀ ਹੈ, ਕਾਰਨ ਕੋਈ ਹੈ ਨਹੀਂ, ਕਿਉਂਕਿ ਦਲੇਰ ਬੰਦਾ ਸੀ, ਸਾਰਿਆਂ ਨੂੰ ਪਤਾ, ਜਿੱਥੇ ਹਰ ਵੇਲੇ ਹਰ ਇੱਕ ਦੇ ਲਈ ਖੜਨ ਵਾਲਾ ਬੰਦਾ ਹੈ ਤੇ ਇੰਨਾ ਦਲੇਰ ਆਦਮੀ ਇਹ ਆਪਣੇ ਆਪ ਨਹੀਂ ਗੋਲੀ ਚੱਲ ਸਕ- ਗੋਲੀ ਆਪਣੇ ਆਪ ਨੂੰ ਨਹੀਂ ਮਾਰ ਸਕਦਾ, ਗੋਲੀ ਅਚਾਨਕ ਚੱਲੀ ਹੈ ਤਾਂ ਲੱਗੀ।
ਜੀ।
ਸਰ, ਇਕੱਠੇ ਤੁਸੀਂ ਰਹੇ ਹੋ ਵਿਧਾਨ ਸਭਾ ਇਕੱਠੇ ਰਹੇ ਹੋ, ਕਿਸ ਤਰ੍ਹਾਂ ਦਾ ਸੁਭਾਅ?
ਬਹੁਤ ਵਿਧਾਨ ਸਭਾ 'ਚ ਵੀ ਗਰਜਨ ਵਾਲਾ ਸ਼ੇਰ ਦਿਲ ਬੰਦਾ ਸੀ। ਮੈਂ ਉਹੀ ਕਿਹਾ ਦਲੇਰ ਆਦਮੀ ਸੀ, ਦਲੇਰੀ ਦੇ ਨਾਲ ਨਾਲ ਲੋਕਾਂ ਦਾ ਸੇਵਾਦਾਰ ਬਹੁਤ ਤਕੜਾ ਸੀ। ਹਰ ਇੱਕ ਦੇ ਕੰਮ ਕਰਨ ਵਾਲਾ, ਕੋਈ ਨਹੀਂ ਦੇਖਣਾ ਕਿਹੜੀ ਪਾਰਟੀ ਦਾ, ਹਰ ਇੱਕ ਦਾ ਕੰਮ ਕਰਨਾ, ਨਿਮਾਣਾ ਵੀ ਪੂਰਾ ਸੀ ਤੇ ਜੁਰਤ ਵੀ ਪੂਰੀ ਸੀ। ਜਦੋਂ ਲੋਕਾਂ ਦੀ ਸੇਵਾ ਦੀ ਗੱਲ ਆਈਏ, ਪੂਰਾ ਨਿਮਾਣਾ ਸੀ ਤੇ ਜੁਰਤ ਵੀ ਪੂਰੀ ਰੱਖਦਾ ਸੀ ਤੇ ਕੰਮ ਕਰਾਉਣ ਦੇ ਵਿੱਚ ਵੀ ਮਤਲਬ ਪੂਰਾ।
ਸਰ, ਤੁਸੀਂ ਮੰਤਰੀ ਕੋਈ ਕ- ਗੱਲਬਾਤ ਕੀਤੀ ਆਪਣੇ ਹਲਕੇ ਵਾਸਤੇ ਕੀ ਵੀ ਸਾ-
ਨਹੀਂ, ਮੇਰੇ ਕੋਲ ਦੋ ਤਿੰਨ ਦਿਨ ਪਹਿਲਾਂ, ਅਹ ਦੋ ਦਿਨ ਪਹਿਲਾਂ ਹੀ ਕਾਫੀ ਲੰਬੀ ਗੱਲ ਹੋਈ ਵੀ ਮੇਰੇ ਮੇਰੇ ਇੱਥੇ ਇੱਕ ਤਹਿਸੀਲਦਾਰ ਮੈਨੂੰ ਆਹ ਨਵਾਂ ਦੇ ਦਿਓ, ਆਹ ਦੇ ਦਿਓ। ਮਤਲਬ ਹਰ ਇੱਕ ਦੇ ਅਹ, ਤਹਿਸੀਲਦਾਰ ਬਦਲੀ ਦੀ ਗੱਲ ਕੀਤੀ ਵੀ ਸੇਵਾਵਾਂ ਜਿਹੜੀਆਂ ਹੋਰ ਤੇਜ਼ ਕਰਾਓ। ਸੋ ਮਤਲਬ ਇਮਾਨਦਾਰ ਸਵੀ ਵਾਲਾ, ਲੋਕਾਂ ਨੂੰ ਤੰਗ ਪਰੇਸ਼ਾਨੀ ਨਾ ਆਵੇ, ਇਹੀ ਆਪਣੇ ਹਲਕੇ ਬਾਰੇ ਮੇਰੇ ਨਾਲ ਗੱਲ ਕਰ ਕਰ ਰਿਹਾ ਸੀ ਕਿ ਕੋਈ ਵੀ ਸਮੱਸਿਆਵਾਂ ਕਿਸੇ ਨੂੰ ਨਾ ਆਵੇ। ਸੋ ਮੈਂ ਉਹਨਾਂ ਨਾਲ ਮਤਲਬ ਪੂਰਾ ਪਿਆਰ ਸੀ, ਹਰ ਰੋਜ਼ ਤਕਰੀਬਨ ਗੱਲ ਹੁੰਦੀ ਸੀ। ਸੋ ਕੱਲ੍ਹ ਗੱਲ ਨਹੀਂ ਹੋ ਪਾਈ ਕਿਉਂਕਿ ਕੱਲ੍ਹ ਬਿਜੀ ਸੀਗੇ, ਸਪੀਕਰ ਸਾਹਿਬ ਆਏ ਹੋਏ ਸੀ। ਸੋ ਲੱਗ- ਬੁੱਢੇ ਨਾਲੇ ਦੇ ਮਸਲੇ ਤੇ ਉੱਥੇ ਖੜ੍ਹੇ ਸੀ। ਹਰ ਇੱਕ ਲਈ ਤੁਸੀਂ ਦੇਖਿਆ ਹੀ ਹੋਣਾ, ਹਰ ਜਗ੍ਹਾ ਤੇ ਹਰ ਥਾਂ ਖੜ੍ਹਨ ਵਾਲਾ ਤੇ ਜੁਰਤ ਵਾਲਾ ਖੜ੍ਹਨ ਵਾਲਾ।
ਬਹੁਤ ਵੱਡਾ ਘਾਟਾ ਪਿਆ ਜੀ। ਸਾਡੇ ਵੱਡੇ ਭਰਾ ਸੀਗੇ ਗੋਗੀ ਜੀ, ਬਹੁਤ ਦਿਲਦਾਰ ਸਾਥੀ ਸੀਗੇ, ਦਲੇਰ ਸੀਗੇ, ਬੇਬਾਕ ਸੀਗੇ। ਲੋਕਾਂ ਦੀ ਗੱਲ ਹਮੇਸ਼ਾ ਖੁੱਲ੍ਹ ਕੇ ਆਪੋਜੀਸ਼ਨ ਦੇ ਤਾਂ ਕਰਦੇ ਕਰਦੇ ਸੀਗੇ, ਜਿੱਥੇ ਸਰਕਾਰ ਦੇ ਵਿੱਚ ਵੀ ਕਮੀ ਪੇਸ਼ੀ ਲੱਗਦੀ ਸੀਗੀ, ਖੁੱਲ੍ਹ ਕੇ ਗੱਲ ਕਰਦੇ ਸੀਗੇ। ਇਹੋ ਜਿਹੇ ਸਾਥੀ ਜਦੋਂ ਜਾਂਦੇ ਨੇ ਤੇ ਪੂਰੇ ਸਮਾਜ ਨੂੰ ਘਾਟਾ ਪੈਂਦਾ ਹੈ।
ਸਰ, ਕਾਰਨ ਕੋਈ ਪਤਾ ਲੱਗ ਪਾਏ ਕਿ ਕਾਰਨ?
ਕਾਰਨ ਕਾਰਨ ਬੜਾ ਬੜਾ ਕਲੀਅਰ ਹੈ ਜੀ। ਅ, ਪਰਿਵਾਰ ਨੇ ਦੱਸਿਆ, ਪੁਲਿਸ ਨੇ ਵੀ ਵੈਰੀਫਾਈ ਸਾਰਾ ਕਰ ਲਿਆ। ਅ, ਰਾਤ ਨੂੰ ਉਹਨਾਂ ਦੀ ਆਦਤ ਹੁੰਦੀ ਸੀ ਕਿ ਕਈ ਵਾਰੀ ਫ੍ਰੀ ਹੋ ਕੇ ਉਹ ਆਪਦਾ ਜਿਹੜਾ ਲਾਇਸੈਂਸੀ ਵੈਪਨ ਹੈ ਉਹਨੂੰ ਸਾਫ਼ ਸਫਾਈ ਕਰਦੇ ਸੀ, ਉਹਦੀ ਕਲੀਨਿੰਗ ਕਰਦੇ ਸੀਗੇ ਤੇ ਉਹ ਕਰਦਿਆਂ ਅ, ਚੱਲ ਗਿਆ ਤੇ ਜਿਹਦੀ ਵਜ੍ਹਾ ਕਰਕੇ ਡੈਥ ਹੋਈ ਹੈ।